ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਫਿਰ ਤੁਹਾਡੇ ਨਾਲ ਮੈਂ ਇੱਕ ਸੂਫੀ ਕਵਿਤਾ ਦੀ ਸਾਂਝ ਪਵਾ ਰਿਹਾ, ਜੋ ਕਿ ਚੌਦਾਂ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਉੱਨੀ ਨੂੰ ਲਿਖੀ ਗਈ ਸੀ। ਆਓ ਆਪਾਂ ਕਵਿਤਾ ਦੀ ਸਾਂਝ ਪਾਉਂਦੇ ਹਾਂ, ਪੜ੍ਹਦੇ ਹਾਂ। ਸੱਜਣ ਜੀ ਆਣ ਬਿਰਾਜੇ, ਤੱਕ ਤੱਕ ਕਮਲੀ ਹੋ ਜਾਵਾਂ। ਸੱਜਣ ਜੀ ਆਣ ਬਿਰਾਜੇ, ਤੱਕ ਤੱਕ ਕਮਲੀ ਹੋ ਜਾਵਾਂ। ਪੁੱਛਣਾ ਸੀ ਆਓ ਭਗਤ ਨੂੰ, ਸੁੱਝੇ ਤਾਂ ਬੋਲ ਕਮਾਵਾਂ। ਸੱਜਣ ਜੀ ਆਣ ਬਿਰਾਜੇ, ਤੱਕ ਤੱਕ ਕਮਲੀ ਹੋ ਜਾਵਾਂ। ਪੁੱਛਣਾ ਸੀ ਆਓ ਭਗਤ ਨੂੰ, ਸੁੱਝੇ ਤਾਂ ਬੋਲ ਕਮਾਵਾਂ। ਘਰ ਵਿੱਚ ਤਤੜੀ ਦੇ ਕੁਝ ਨਹੀਂ, ਘਰ ਵਿੱਚ ਤਤੜੀ ਦੇ ਕੁਝ ਨਹੀਂ, ਪਈ ਪਾਈ ਪੈਰਾਂ ਨੂੰ ਤੁਰਨੀ। ਮੰਗਵੀਂ ਕਿਤੋਂ ਛਾਛ ਲਿਆ ਕੇ, ਭੇਂਟ ਕਰੀ ਚਨਿਆਂ ਦੀ ਭੁਰਨੀ। ਸੱਜਣ ਜੀ ਚਾਲੇ ਆਖੇ, ਰੱਜੇ ਨਾ ਅਜੇ ਸੁਜਾਖੇ। ਪਕੜ ਕੇ ਕੋਲ ਬਿਠਾਏ, ਬੋਲ ਬੋਲ ਮਿੱਠੇ ਭਾਖੇ। ਘਰ ਵਿੱਚ ਤਤੜੀ ਦੇ ਕੁਝ ਨਹੀਂ, ਪਾਈ ਪੈਰਾਂ ਨੂੰ ਤੁਰਨੀ। ਮੰਗਵੀਂ ਕਿਤੋਂ ਛਾਛ ਲਿਆ ਕੇ, ਭੇਂਟ ਕਰੀ ਚਨਿਆਂ ਦੀ ਭੁਰਨੀ। ਸੱਜਣ ਜੀ ਚਾਲੇ ਆਖੇ, ਰੱਜੇ ਨਾ ਅਜੇ ਸੁਜਾਖੇ। ਪਕੜ ਕੇ ਕੋਲ ਬਿਠਾਏ, ਬੋਲ ਬੋਲ ਮਿੱਠੇ ਭਾਖੇ। ਸਮਾਂ ਵੀ ਆਇਆ ਲਓ, ਸੱਜਣ ਜੀ ਤੁਰ ਨਾ ਪਾਓ। ਦੀਦ ਦੇ ਸਾਵੇਂ ਰਹੋ, ਘੜੀ ਮੁੜੀ ਮੈਨੂੰ ਤਿਓ। ਸਮਾਂ ਵੀ ਆਇਆ ਲਓ, ਸੱਜਣ ਜੀ ਤੁਰ ਨਾ ਪਾਓ। ਦੀਦ ਦੇ ਸਾਵੇਂ ਰਹੋ, ਘੜੀ ਮੁੜੀ ਮੈਨੂੰ ਤਿਓ। ਉਹਨਾਂ ਦੇ ਕਿੱਥੇ ਡੇਰੇ, ਉਹ ਜੋਗੀ ਮਸਤ ਲੁਟੇਰੇ। ਉਹਨਾਂ ਦੇ ਕਿੱਥੇ ਡੇਰੇ, ਉਹ ਜੋਗੀ ਮਸਤ ਲੁਟੇਰੇ। ਉਹਨਾਂ ਦੇ ਪਾ ਦੀ ਖਾਕ ਨੂੰ ਚੁਗ ਚੁਗ ਕੇ ਤਰੇ ਬਥੇਰੇ। ਉਹਨਾਂ ਦੇ ਕਿੱਥੇ ਡੇਰੇ, ਉਹ ਜੋਗੀ ਮਸਤ ਲੁਟੇਰੇ। ਉਹਨਾਂ ਦੇ ਪਾ ਦੀ ਖਾਕ ਨੂੰ ਚੁਗ ਚੁਗ ਕੇ ਤਰੇ ਬਥੇਰੇ। ਸੱਜਣ ਜੀ ਆਣ ਬਿਰਾਜੇ, ਤੱਕ ਤੱਕ ਕਮਲੀ ਹੋ ਜਾਵਾਂ। ਪੁੱਛਣਾ ਸੀ ਆਓ ਭਗਤ ਨੂੰ, ਸੁੱਝੇ ਤਾਂ ਬੋਲ ਕਮਾਵਾਂ, ਸੁੱਝੇ ਤਾਂ ਬੋਲ ਕਮਾਵਾਂ। ਧੰਨਵਾਦ ਦੋਸਤੋ।